ਅਮਲੀ ਪੁਲਿਸ ਨੇ ਘੇਰ ਲਿਆ ਸੀ ਅੱਜ ਸਵੇਰੇ ਜੀ, ਕੈਂਟਰ ਵਿੱਚ ਚੜ੍ਹਾ ਲਿਆ ਮਾਰ ਕੇ ਚਾਰ ਲਫੇੜੇ ਜੀ। ਕੁੱਟ ਕੁੱਟ ਕਹਿੰਦੇ ਕੱਢ ਦਿਆਂਗੇ ਤੇਰੀ ਤੁੱਕੀ ਅਮਲੀਆ ਓਏ, ਕੌਣ ਵੇਚਦਾ ਪਿੰਡ ਤੇਰੇ ਵਿੱਚ ਭੁੱਕੀ ਅਮਲੀਆ ਓਏ? ਤੂੰ ਦੱਸ ਕੌਣ ਵੇਚਦਾ ਪਿੰਡ ਤੇਰੇ ਵਿੱਚ ਭੁੱਕੀ ਅਮਲੀਆ ਓਏ? ਕੋਹ ਕੋਹ ਤੇ ਹੱਡ ਅਮਲੀ ਦੇ ਗੱਲ ਕੋਈ ਨਾ ਔੜੇ ਜੀ, ਸਾਡੇ ਪਿੰਡ 'ਚ ਭੁੱਕੀ ਵਾਲਾ ਕੋਈ ਨਾ ਬੌੜੇ ਜੀ। ਗੋਲੀਆਂ ਖਾ ਕੇ ਅਸੀਂ ਤਾਂ ਸੱਚੀਂ ਟਾਈਮ ਟਪਾਉਂਦੇ ਐ, ਕਿਹਨੇ ਕਹਿਤਾ ਤੈਨੂੰ ਸਰ ਜੀ ਭੁੱਕੀ ਲਿਆਉਂਦੇ ਐ? ਕਿਹਨੇ ਕਹਿਤਾ ਸਰ ਜੀ ਸੋਨੂੰ ਭੁੱਕੀ ਲਿਆਉਂਦੇ ਐ? ਥਾਣੇ ਦੇ ਵਿੱਚ CID ਤਾਂ ਗਈ ਸੀ ਕੱਲ੍ਹ ਤੇਰੀ, ਸੱਚੋ ਸੱਚ ਬਤਾ ਦੇ ਨਹੀਂ ਲਾਹ ਦਿਆਂਗੇ ਖੱਲ ਤੇਰੀ। ਥਾਣੇ ਦੇ ਵਿੱਚ CID ਤਾਂ ਗਈ ਸੀ ਕੱਲ੍ਹ ਤੇਰੀ, ਸੱਚੋ ਸੱਚ ਬਤਾ ਦੇ ਨਹੀਂ ਲਾਹ ਦਿਆਂਗੇ ਖੱਲ ਤੇਰੀ। ਨਰਮਿਆਂ ਵਿੱਚ ਦੀ ਆਉਂਦਾ ਸੀ ਪੰਡ ਚੁੱਕੀ ਅਮਲੀਆ ਓਏ, ਕੌਣ ਵੇਚਦਾ ਪਿੰਡ ਤੇਰੇ ਵਿੱਚ ਭੁੱਕੀ ਅਮਲੀਆ ਓਏ? ਤੂੰ ਦੱਸ ਕੌਣ ਵੇਚਦਾ ਪਿੰਡ ਤੇਰੇ ਵਿੱਚ ਭੁੱਕੀ ਅਮਲੀਆ ਓਏ? ਸੱਚੀ ਦੱਸਾਂ ਟਿੱਬਿਆਂ ਤੋਂ ਚੁਗ ਚੁੱਬੜ ਲਿਆਇਆ ਸੀ, 24, 25 ਅਠਿਆਨੀਆਂ ਦੇ ਕੁੱਲ ਵੇਚ ਕੇ ਆਇਆ ਸੀ। ਸੱਚੀ ਦੱਸਾਂ ਟਿੱਬਿਆਂ ਤੋਂ ਚੁਗ ਚੁੱਬੜ ਲਿਆਇਆ ਸੀ, 24, 25 ਅਠਿਆਨੀਆਂ ਦੇ ਕੁੱਲ ਵੇਚ ਕੇ ਆਇਆ ਸੀ। ਮੰਡਲ ਡੱਬੀ ਜਰਦਾ ਬਾਕੀ ਧਾਰ ਕਟਾਉਨੇ ਐ, ਕਿਹਨੇ ਕਹਿਤਾ ਸੋਨੂੰ ਸਰ ਜੀ ਭੁੱਕੀ ਲਿਆਉਨੇ ਐ? ਕਿਹਨੇ ਕਹਿਤਾ ਸੋਨੂੰ ਸਰ ਜੀ ਭੁੱਕੀ ਲਿਆਉਨੇ ਐ? ਹੋ Akkanwali ਪਿੰਡ ਬਿਲਕ ਸੁਣੂ ਤੇਰੀ ਬੋਹਾ ਥਾਣੇ ਚੋਂ, ਭਰੂਆ ਕੌਣ ਜ਼ਮਾਨਤ ਵੇਖੂੰ ਸੋਡੇ ਲਾਣੇ ਚੋਂ। ਹੋ Akkanwali ਪਿੰਡ ਬਿਲਕ ਸੁਣੂ ਤੇਰੀ ਬੋਹਾ ਥਾਣੇ ਚੋਂ, ਭਰੂਆ ਕੌਣ ਜ਼ਮਾਨਤ ਵੇਖੂੰ ਸੋਡੇ ਲਾਣੇ ਚੋਂ। ਅਣਮਨਾਂ ਦੀ ਡਾਂਗ ਤਾਂ ਮੇਰੀ ਭੁੱਖੀ ਅਮਲੀਆ ਓਏ, ਕੌਣ ਵੇਚਦਾ ਪਿੰਡ ਤੇਰੇ ਵਿੱਚ ਭੁੱਕੀ ਅਮਲੀਆ ਓਏ? ਤੂੰ ਦੱਸ ਕੌਣ ਵੇਚਦਾ ਪਿੰਡ ਤੇਰੇ ਵਿੱਚ ਭੁੱਕੀ ਅਮਲੀਆ ਓਏ?
ਜੋ ਜੀ ਕਰਦਾ ਤੇਰਾ ਮੇਰੇ ਤੇ ਲਾ ਦਿਓ ਧਾਰਾ ਜੀ, ਡੁੱਬਦਾ ਝੂਠ ਹਮੇਸ਼ਾ ਸੱਚ ਨੂੰ ਮਿਲੇ ਕਿਨਾਰਾ ਜੀ। ਜੋ ਜੀ ਕਰਦਾ ਤੇਰਾ ਮੇਰੇ ਤੇ ਲਾ ਦਿਓ ਧਾਰਾ ਜੀ, ਡੁੱਬਦਾ ਝੂਠ ਹਮੇਸ਼ਾ ਸੱਚ ਨੂੰ ਮਿਲੇ ਕਿਨਾਰਾ ਜੀ। ਅੱਜ ਦੇ ਸਮੇਂ ਕਿਸੇ ਨਸ਼ੇ ਨੂੰ ਹੱਥ ਨਾ ਲਾਉਨੇ ਐ, ਕਿਹਨੇ ਕਹਿਤਾ ਸੋਨੂੰ ਸਰ ਜੀ ਭੁੱਕੀ ਲਿਆਉਨੇ ਐ? ਕਿਹਨੇ ਕਹਿਤਾ ਸੋਨੂੰ ਸਰ ਜੀ ਭੁੱਕੀ ਲਿਆਉਨੇ ਐ? ਕਿਹਨੇ ਕਹਿਤਾ ਸੋਨੂੰ ਸਰ ਜੀ ਭੁੱਕੀ ਲਿਆਉਨੇ ਐ?
ਹਾਂਜੀ, ਤੁਹਾਨੂੰ ਗੀਤ ਆ ਜਿਹੜਾ ਆਪਣਾ ਦਰਸ਼ਨ ਸਿੰਘ ਠੂਠਾ ਨੇ ਸੁਣਾਇਆ, ਕਿਉਂਕਿ ਪਹਿਲਾਂ ਵੀ ਆਪਾਂ ਬਹੁਤ ਇਹਨਾਂ ਦੇ ਗੀਤ ਆ ਜਿਹੜੇ ਆਪਾਂ ਫੇਸਬੁੱਕ ਤੇ, YouTube ਤੇ ਪਾ ਚੁੱਕੇ ਹਾਂ ਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਰਿਸਪੌਂਸ ਦਿੱਤਾ ਸੀ। ਉਹਨਾਂ ਤਰ੍ਹਾਂ ਹੀ ਇਸੇ Song ਨੂੰ ਜਿਹੜਾ ਅੱਜ ਤੁਹਾਨੂੰ ਸੁਣਾਇਆ, ਉਸੇ ਤਰ੍ਹਾਂ ਹੀ ਇਸ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ ਤੇ ਤੁਸੀਂ ਇਸ ਦੀ ਫੁੱਲ ਸਪੋਰਟ ਕਰਨੀ ਆ। ਆਪਾਂ ਹੋਰ ਵੀ ਇਹਨਾਂ ਦੇ ਗੀਤ ਲੈ ਕੇ ਆਵਾਂਗੇ। ਸਾਰਿਆਂ ਨੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ। Thank you.
Thank you.